ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਮੱਝਾਂ ਦਿਖਾਉਣੀਆਂ ਹੈਗੀਆਂ ਦੋਸਤੋ, ਤਾਜ਼ੀਆਂ ਸੂਈਆਂ ਨੇ। ਏਰੀਆ ਦੋਸਤੋ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ ਵੀਰਿਓ। ਸੋ ਬਹੁਤੇ ਵੀਰ ਜਿਹੜੇ ਆਪਣੇ ਪੁਰਾਣੇ ਭੈਣ ਭਰਾ ਹਨ, ਉਹ ਜਾਣਕਾਰ ਵੀ ਹਨ ਦੋਸਤੋ। ਬਾਕੀ ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜੇ ਨੇ, ਉਹ ਜ਼ਰੂਰ ਤੁਸੀਂ ਜਾਣ ਸਕਦੇ ਹੋ ਦੋਸਤੋ। ਜੋੜ ਸਿੰਘ ਵਾਲਾ ਪਿੰਡ ਹੈਗਾ, ਵਿਜ਼ਿਟ ਕਰਨੀ ਹੈ ਤੁਸੀਂ ਪਿੰਡ ਦੇ ਵਿੱਚ। ਵੀਰ ਹਰਵੇਲ ਸਿੰਘ ਦਾ ਡੇਅਰੀ ਫਾਰਮਿੰਗ ਦੇ ਨਾਲ ਨਾਲ ਜਿਹੜਾ ਦੋਸਤੋ ਪਸ਼ੂ ਵਪਾਰ ਦਾ ਕੰਮ ਹੈਗਾ। ਨਾਰਮਲੀ ਇੱਥੇ ਜਿਹੜੇ ਦੋਸਤੋ ਪਸ਼ੂ ਆ, HF ਗਾਵਾਂ, ਮੱਝਾਂ ਹੈਗੀਆਂ, ਨੀਲੀ ਰਾਵੀ ਦੇ ਵੀਰ ਕੰਮ ਕਰਦੇ ਆ। ਜ਼ਿਆਦਾ ਪਸ਼ੂ ਨੀਲੀ ਰਾਵੀ ਦੀਆਂ ਮੱਝਾਂ ਵੀਰ ਹੋਣਾਂ ਦੇ ਕੋਲ ਆਉਂਦੀਆਂ ਰਹਿੰਦੀਆਂ ਨੇ। ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਆਪਣਾ ਬਣਾ ਕੇ ਰੱਖ ਸਕਦੇ ਹੋ ਤੇ ਪਸ਼ੂ ਆ ਦੋਸਤੋ ਜਿਹੜੇ ਤੁਸੀਂ ਖਰੀਦ ਸਕਦੇ ਹੋ। ਸੋ ਅੱਜ ਜਿਹੜੀ ਦੋਸਤੋ ਇਹ ਵੀਡੀਓ ਹੈਗੀ ਆ, ਦੋ ਜਿਹੜੇ ਐਨੀਮਲ ਸੇਲ ਨੇ। ਇੱਕ ਨੀਲੀ ਰਾਵੀ ਦੀ ਮੱਝ ਹੈਗੀ ਦੋਸਤੋ, ਵਿਖਾਵਾਂਗੇ ਵਿੱਚ ਤੁਹਾਨੂੰ, ਤੇ ਇੱਕ ਜਿਹੜੀ ਹੋਰ ਦੋਸਤੋ ਮੱਝ ਹੈਗੀ ਆ, ਉਹਦੇ ਬਾਰੇ ਵੀ ਪੂਰਾ ਚਾਨਣ ਆਪਾਂ ਵੀਰ ਦੇ ਕੋਲੋਂ ਜਾਣਕਾਰੀ ਲੈ ਲੈਂਦੇ ਆ। ਸੋ ਦੋਸਤੋ, ਬਾਕੀ ਜਿਹੜੀ ਚੁਆਈ ਹੈਗੀ ਆ, ਲਾਈਵ ਚੁਆਈ ਆ, ਇਸ ਵੀਡੀਓ ਦੇ ਵਿੱਚ ਤੁਹਾਨੂੰ ਇਹਨਾਂ ਦੋ ਮੱਝਾਂ ਦੀ ਵੇਖਣ ਦੇ ਵਿੱਚ ਮਿਲੇਗੀ। ਸੋ ਪੂਰੀ ਡਿਟੇਲ ਦੇ ਨਾਲ ਇਹ ਵੀਡੀਓ ਬਣਾ ਰਹੇ ਆ। ਮੱਝਾਂ ਜਦੋਂ ਤੁਹਾਡੇ ਪਸੰਦ ਆ ਜਾਣ ਦੋਸਤੋ, ਤੁਸੀਂ ਸੰਪਰਕ ਨੰਬਰ ਵੀਰ ਦੇ ਵੀਡੀਓ ਦੇ ਵਿੱਚ ਚੱਲਦੇ ਕਰ ਦੇਣੇ ਆ। ਨੀਚੇ ਵਾਲੇ ਪਾਸੇ ਸਕਰੀਨ ਤੇ ਨੰਬਰ ਲੱਗ ਜਾਣੇ ਆ, ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਮੱਝਾਂ ਖਰੀਦ ਸਕਦੇ ਹੋ। ਸੋ ਚੱਲਦੇ ਆ ਵੀਰ ਹਰਵੇਲ ਦੇ ਕੋਲ, ਪੁੱਛ ਲੈਂਦੇ ਆ ਇਹਨਾਂ ਮੱਝਾਂ ਦੀ ਕੀ ਡਿਟੇਲ ਹੈਗੀ ਆ। ਸਭ ਤੋਂ ਪਹਿਲਾਂ ਵੀਰ ਹਰਵੇਲ ਜੀ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਬਾਈ ਠੀਕ ਠਾਕ?
ਠੀਕ ਠਾਕ ਵੀਰ ਜੀ, ਠੀਕ ਠਾਕ ਜੀ। ਸੋ ਅੱਜ ਵੀਰ ਹਰਵੇਲ ਦੋ ਮੱਝਾਂ ਸੇਲ ਆਪਣੇ ਕੋਲ ਆਈਆਂ ਜੀ।
ਸੰਧੂ ਸਾਹਿਬ ਜੀ, ਆਪਣੇ ਕੋਲੇ ਦੋ ਨਗ ਆ ਇਸ ਟਾਈਮ ਦੋਨੇ ਸੂਈਆਂ ਨੇ, ਦੋਨਾਂ ਦੇ ਪਿੱਛੇ ਫੀਮੇਲ ਕਾਫ ਨੇ।
ਜੀ। ਜੀ।
ਤਾਂ ਇੱਕ ਨੀਲੀ ਦੀ ਆ, ਇੱਕ ਗ੍ਰੇਡਡ ਮੱਝ ਆ, ਤਾਂ ਦੋਨੇ ਮਤਲਬ ਚੰਗੀਆਂ ਨੇ।
ਠੀਕ ਆ। ਸੋ ਹਰਵੇਲ ਵੀਰੇ, ਪਹਿਲੇ ਨੰਬਰ ਤੇ ਇਹ ਸਿੱਧੇ ਪਟੇ ਵਾਲੀ ਜਿਹੜੀ ਨੀਲੀ ਰਾਵੀ ਦੀ ਮੱਝ, ਇਹਦੇ ਬਾਰੇ ਆਪਾਂ ਦਈਏ ਵੀਰਾਂ ਨੂੰ ਜਾਣਕਾਰੀ। ਇਹ ਕਿੰਨਵਾਂ ਸੂਆ ਸੂਈ ਹੈ ਜੀ?
ਇਹ ਸੰਧੂ ਸਾਹਿਬ ਜੀ ਤੀਜਾ ਸੂਆ ਸੂਈ ਆ।
ਜੀ।
ਇਹਦੇ ਥੱਲੇ ਕਰੀਬ 9.5 ਤੋਂ 10.5 ਦੇ ਵਿੱਚ ਜਿਹੜਾ ਦੁੱਧ ਇਸ ਟਾਈਮ ਰੈਡੀ ਆ।
ਠੀਕ ਆ ਜੀ। ਤੇ ਸੂਆ ਵੀਰ ਕਿੰਨਵਾਂ ਜੀ?
ਸੂਆ ਤੀਜਾ ਜੀ ਇਹਦਾ।
ਠੀਕ ਆ।
ਤੇ ਬਾਕੀ ਸੂਆ ਇੱਕ ਨੰਬਰ ਆ।
ਠੀਕ ਆ। ਤੇ ਮਗਰ
ਓਵਰਆਲ ਇਹਦੀ ਜਿਹੜੀ ਲੈਂਥ ਆ ਬਹੁਤ ਹੀ ਜ਼ਿਆਦਾ ਮੱਝ ਦੀ, ਤਾਂ ਉਹਨਾਂ ਦੇ ਜਿਹੜੇ ਓਨਰ ਸੀ ਉਹਨਾਂ ਦੇ ਮੁਤਾਬਕ ਇਹ ਲੰਬਾ ਸਮਾਂ ਦੁੱਧ ਦਿੰਦੀ।
ਠੀਕ ਆ ਜੀ।
ਹਾਂਜੀ।
ਲੰਬਾਈ ਬਹੁਤ ਵਧੀਆ ਦੋਸਤੋ, ਤੇ ਲੰਬਾਈ ਵੇਖੋਗੇ, ਲੈਂਥ ਬਹੁਤ ਜ਼ਿਆਦਾ ਪਿਆਰੀ ਹੈਗੀ ਆ।
ਐਕਸਟਰਾ ਜੀ।
ਲੰਬੀ ਜਿਹੜੀ ਇਹ ਤੁਹਾਨੂੰ ਮੱਝ ਮਿਲੇਗੀ। ਤੇ ਥਣਾਂ ਦੀ ਬਣਤਰ ਇੱਕ ਵਾਰੀ ਵੇਖ ਲਓ। ਤੇ ਮਗਰ ਹਰਵੇਲ ਵੀਰੇ ਫੀਮੇਲ ਆ ਜੀ?
ਫੀਮੇਲ ਆ ਇਹ।
ਮਗਰ ਫੀਮੇਲ ਆ ਦੋਸਤੋ। ਤੇ ਥਣ ਦੀ ਕੁਆਲਿਟੀ ਜਿਹੜੀ ਤੁਸੀਂ ਜ਼ਰੂਰ ਵੇਖ ਲਓ ਜੀ।
ਕੱਟੀ ਹੈ ਜੀ।
ਤੇ ਅੱਜ ਵੀਰ ਹਰਵੇਲ ਜੀ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ ਇਹਨੂੰ?
ਅੱਜ ਇਹਨੂੰ ਕਰੀਬ 12 ਤੋਂ 13 ਦਿਨ ਹੋ ਗਏ ਸੂਈ ਨੂੰ।
ਠੀਕ ਆ ਜੀ।
ਹਾਂਜੀ।
12 ਤੋਂ 13 ਦਿਨ ਜਿਹੜਾ ਦੋਸਤੋ ਸਮਾਂ ਹੋ ਗਿਆ।
ਇਹਨੂੰ ਸੂਈ ਨੂੰ। ਤੇ ਦੁੱਧ ਵੀਰ ਜੀ ਹੁਣ ਕਿੰਨਾ ਕੁ ਦੱਸਿਆ ਸਹੀ?
9.5 ਤੋਂ 10.5 ਦੇ ਵਿੱਚ ਜਿਹੜਾ ਰੈਡੀ ਆ। ਬਾਕੀ ਉਹਨਾਂ ਦੇ ਮੁਤਾਬਕ ਜਿਹੜਾ 14, 14.5 ਲੀਟਰ ਜਿਹੜਾ ਹੈ ਦੁੱਧ ਦੀ ਚੁਆਈ ਕਰਵਾਉਂਦੀ ਹੈ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਬਾਕੀ ਜਿਹੜੀ ਨਰਕ ਪਰਖ ਆ ਤੁਹਾਡੀ ਆਪਣੀ ਵੀ ਜ਼ਰੂਰੀ ਆ। ਦੋ ਡੰਗ ਦੀ, ਇੱਕ ਡੰਗ ਦੀ ਚਵਾਈ ਤੁਸੀਂ ਆਪ ਵੀ ਵੀਰ ਦੇ ਕਿੱਲੇ ਤੇ ਵੀਰ ਦੇ ਘਰ ਪਹੁੰਚ ਕੇ ਕਰ ਸਕਦੇ ਹੋ। ਮਗਰ ਫੀਮੇਲ ਕਾਫ ਤੁਹਾਨੂੰ ਬੱਚਾ ਜਿਹੜਾ ਦੋਸਤੋ ਫੀਮੇਲ ਮਿਲੇਗਾ। ਤੇ ਮੱਝ ਜਿਹੜੀ ਹੈ ਚੰਗੀ ਆ, ਓਵਰਆਲ ਜਿੰਨੀ ਵੀ ਹੈਗੀ ਆ ਬਹੁਤ ਖੂਬਸੂਰਤ ਆ। ਤੇ ਆਹ ਲਓ ਜੀ, ਤੋਰ ਕੇ ਵਿਖਾ ਦਿੰਦੇ ਦੋਸਤੋ।
ਭਾਰੀ ਬੜੀ ਵੇਟ ਕੋਲ।
ਉਸ ਤੋਂ ਬਾਅਦ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਚਵਾਈ ਵੀ ਇਸ ਮੱਝ ਦੀ ਪ੍ਰੋਪਰ ਮਿਲ ਜਾਵੇਗੀ। ਇੱਕ ਟਾਈਮ ਦੀ ਆਪਾਂ ਕਰਕੇ ਦਿਖਾ ਦੇਣੀ ਆ। ਤੇ ਅਡਰ ਦੀ ਕੁਆਲਿਟੀ ਜਿਹੜੀ ਤੁਸੀਂ ਵੇਖ ਲਵੋ। ਆਹ ਵੇਖੋ ਜੀ, ਆਹ ਲਓ ਜੀ, ਆਹ ਲਓ, ਸੋਹਣਾ ਅਡਰ ਹੈਗਾ ਦੋਸਤੋ, ਭਰਮਾ ਲੇਵਾ ਹੈਗਾ ਤੇ ਬਾਡੀ ਦੀ ਵੀ ਚੰਗੀ ਹੈ ਦੋਸਤੋ। ਸਰੀਰਕ ਢਾਂਚਾ ਵਧੀਆ ਹੈਗਾ ਮੱਝ ਦਾ, ਖੂਬਸੂਰਤ ਆ ਜਿੰਨੀ ਵੀ ਮੱਝ ਹੈਗੀ ਆ। ਸੋ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਆਹ ਲਓ ਕਿਸਾਨ ਵੀਰੋ, ਜਿਹੜੀ ਫੀਮੇਲ ਕਾਫ ਆ ਆਪਾਂ ਬੱਚਾ ਥੱਲੇ ਛੱਡ ਦਿੰਦੇ ਆ। ਉਸ ਤੋਂ ਬਾਅਦ ਚੁਵਾਈ ਪ੍ਰੋਪਰ ਜਿਹੜੀ ਹੈ ਤੁਹਾਨੂੰ ਦੋਸਤੋ ਸਾਰੇ ਪੱਖ ਤੋਂ ਕਰਕੇ ਦਿਖਾਵਾਂਗੇ। ਆਹ ਲਓ ਕਿਸਾਨ ਵੀਰੋ, ਪਸਮਣ ਤੋਂ ਬਾਅਦ ਦੋਸਤੋ ਕੁਝ ਕੁ 1, 1.5, 2 ਮਿੰਟ ਦਾ ਜਿਹੜਾ ਦੋਸਤੋ ਪਸਮਾ ਤੋਂ ਬਾਅਦ ਜਿਹੜਾ ਆਪਾਂ ਤੁਹਾਨੂੰ ਚੁਵਾਈ ਆ ਬੜੀ ਤਸੱਲੀ ਦੇ ਨਾਲ ਕਰਵਾ ਕੇ ਦਿਖਾ ਦੇਣੀ ਹੈ ਇੱਕ ਟਾਈਮ ਦੀ। ਆਹ ਲਓ ਜੀ, ਆਹ ਲਓ ਦੋਸਤੋ,
ਆ ਦੇਖ ਸਕਦੇ ਹੋ।
ਚੁਵਾਈ ਆਪਾਂ ਸ਼ੁਰੂ ਕਰ ਦਿੰਦੇ ਹਾਂ ਹੁਣ। ਤਕਰੀਬਨ ਜਿਹੜਾ ਪਸਮਾ ਹੋ ਗਿਆ ਮੱਝ ਦਾ। ਤੇ
ਚਲੋ ਠੀਕ ਹੈ। ਚੁਆਈ ਬਹੁਤ ਵਧੀਆ। ਇਹ ਮਗਰਲੇ ਥਣਾਂ ਦੀ ਚੁਆਈ ਹੁੰਦੀ ਆ,
ਠੀਕ ਹੈ ਜੀ,
ਇਹ ਅਗਲੇ ਥਣਾਂ ਦੀ।
ਚੁਵਾਈ ਵੀਰ ਪੋਲੀ ਹੈ ਜਮਾ ਨਾ।
ਚੁਆਈ ਬਹੁਤ ਵਧੀਆ, ਇੱਕ ਨੰਬਰ।
ਮੋਟੀ ਧਾਰ ਹੈ ਦੋਸਤੋ, ਬਿਲਕੁਲ ਰੂੰ ਵਰਗੀ ਜਿਹੜੀ ਚੁਆਈ ਹੈਗੀ, ਤੁਸੀਂ ਵੇਖ ਲਿਓ। ਬਾਕੀ ਤਸੱਲੀ ਲਈ ਤੁਸੀਂ ਆਪਣਾ ਜਿਹੜਾ ਦੋਸਤੋ, ਤੁਹਾਡੀ ਆਪਣੀ ਵੀ ਜ਼ਿੰਮੇਵਾਰੀ ਬਣਦੀ, ਤਸੱਲੀ ਲਈ ਤੁਸੀਂ ਆਪ ਵੀਰ ਦੇ ਘਰੇ ਵਿਜ਼ਿਟ ਕਰਕੇ ਦੋ ਟਾਈਮ ਇੱਕ ਟਾਈਮ ਦੀ ਸਮਾਂ ਕੱਢ ਕੇ ਚੁਆਈ ਕਰ ਸਕਦੇ ਹੋ। ਚਲੋ। ਚੁਆਈ ਜਿਹੜੀ ਦੋਸਤੋ ਕੰਪਲੀਟ ਹੋ ਚੁੱਕੀ ਹੈ ਤੇ ਦੇਖ ਸਕਦੇ ਹੋ ਤੁਸੀਂ। ਲਓ ਜੀ।
ਹਲੋ।
ਸੋ ਦੋਸਤੋ, ਮਿਲਕਿੰਗ ਦੀ ਜਿਹੜੀ ਚੁਆਈ ਆ ਤੁਹਾਡੇ ਸਾਹਮਣੇ ਆ।
ਇੱਕ ਟਾਈਮ ਦਾ ਜਿਹੜਾ ਸ਼ਾਮ ਦਾ ਟਾਈਮ ਦੋਸਤੋ ਅੱਜ ਮਿਲਕ ਹੈਗਾ।
ਬਾਕੀ ਬਹੁਤ ਹੀ ਚੰਗੀ ਮੱਝ, ਬਹੁਤ ਹੀ ਸੰਧੂ ਸਾਹਿਬ ਠੰਡੀ ਸੀਲ ਆ।
ਠੀਕ ਹੈ ਜੀ।
ਚੁਆਈ ਇੱਕ ਨੰਬਰ ਆ। ਬਾਕੀ ਜਿਹੜਾ ਦੁੱਧ ਹੁੰਦਾ ਉਹ ਆਪਣੀ ਸੇਵਾ ਦਾ ਹੁੰਦਾ, ਮੇਰਾ ਤਾਂ ਮੰਨਣਾ ਇਹ ਆ।
ਬਿਲਕੁਲ ਬਿਲਕੁਲ ਸਰ, ਬਿਲਕੁਲ
ਤਾਂ ਭਾਵੇਂ 20 ਲੀਟਰ ਵਾਲੀ ਲਿਆ ਕੇ ਮੰਨ ਲਓ, ਜੇ ਆਪਾਂ ਸੇਵਾ ਨਹੀਂ ਕਰਾਂਗੇ ਤਾਂ ਕੁਛ ਨਹੀਂ ਹੋਣਾ।
ਸਹੀ ਹੈ ਜੀ।
ਤਾਂ ਬਾਕੀ ਇਸ ਟਾਈਮ ਜਿੰਨਾ ਦੁੱਧ ਦੱਸਿਆ ਉਹ ਰੈਡੀ।
ਤੇ ਬਿਲਕੁਲ ਹਰਵੇਲ ਵੀਰੇ, ਇੱਕ ਇਹਦਾ ਮੁੱਲ ਕੀ ਡਿਮਾਂਡ ਕਰਦੇ ਪਏ ਆ
ਸੰਧੂ ਸਾਹਿਬ ਜੀ, ਇਹਦਾ ਆਪਾਂ 65,500 ਰੁਪਇਆ ਮੁੱਲ ਕਰਦੇ ਹਾਂ, ਸਿਰਫ 500 ਰੁਪਇਆ ਆਪਾਂ ਉਹਦੇ ਚੋਂ ਮਾਨਤਾਨ ਕਰਾਂਗੇ 65,000 ਤੋਂ।
ਜੀ? 65,500 ਦੇ ਵਿੱਚੋਂ 500 ਰੁਪਈਆ ਜਿਹੜਾ ਦੋਸਤੋ ਮਾਨਤਾਨ ਤੁਹਾਡਾ ਕੀਤਾ ਜਾਵੇਗਾ ਵੀਰ ਵੱਲੋਂ।
ਹਾਂਜੀ,
ਤੇ ਬਾਕੀ ਤੁਹਾਨੂੰ ਪ੍ਰੋਪਰ ਆਪਾਂ ਹਰ ਪਾਸਿਓਂ ਜਿਹੜੀ ਆ ਹਰ ਐਂਗਲ ਤੋਂ ਦੋਸਤੋ ਤੁਹਾਨੂੰ ਆਪਾਂ ਮੱਝ ਦਿਖਾ ਦਿੱਤੀ ਆ।
ਘਰ ਆ ਜਾਂਦਾ ਬਿਲਕੁਲ। ਬਹੁਤ ਹੀ ਵਧੀਆ, ਐਕਸਟਰਾ ਆਰਡੀਨਰੀ ਲੈਂਥ, ਹੈਵੀ ਬਾਡੀ ਹੈ।
ਤੇ ਬਹੁਤ ਵਧੀਆ ਸੋਹਣੀ ਅੱਖ ਉੱਖ, ਬਹੁਤ ਵਧੀਆ ਉੱਭਰ ਕੇ ਅੱਖ ਲੱਗੀ, ਨੀਲੀ ਦੀ ਅੱਖ ਆ ਦੋਸਤੋ, ਵੇਖੋ ਬਿਲਕੁਲ।
ਬਿਲਕੁਲ ਮਨਕਰੀ।
ਆ ਵੇਖੋ ਮਗਰ ਫੀਮੇਲ ਕਾਫ ਆ ਦੋਸਤੋ। ਤੇ ਵੀਰ ਹਰਵੇਲ, ਅਗਲੀ ਮੱਝ ਬਾਰੇ ਵੀ ਆਪਾਂ ਕਰਾ ਦਈਏ ਨੋਟ ਜੀ।
ਬਿਲਕੁਲ ਸੰਧੂ ਸਾਹਿਬ, ਆਪਾਂ ਉਹਦੀ ਵੀ ਚੁਆਈ ਕਰਵਾ ਦਈਏ।
ਜੀ ਆਜੋ। ਸੋ ਕਿਸਾਨ ਵੀਰੋ, ਦੂਜੇ ਨੰਬਰ ਤੇ ਜਿਹੜੀ ਵੀਰ ਦੇ ਕੋਲ ਇਹ ਮੱਝ ਆ, ਇਸ ਦੇ ਬਾਰੇ ਵੀ ਆਪਾਂ ਜਾਣਕਾਰੀ ਲੈ ਲੈਂਦੇ ਆ। ਤੇ ਵੀਰ ਹਰਵੇਲ, ਕਿੰਨਵਾਂ ਸੂਆ ਸੂਈ ਅੱਗੇ ਆ?
ਇਹ ਸੰਧੂ ਸਾਹਿਬ ਜੀ, ਇਹ ਵੀ ਤੀਜੇ ਸੂਏ ਝੋਟੀ ਆ, ਤਾਂ ਦੂਜਾ ਸੂਆ ਵੈਸੇ ਦਿਖਾਉਂਦੀ ਆ, ਤਾਂ ਇਸ ਟਾਈਮ ਇਹ ਤੀਜੇ ਸੂਏ ਆ।
ਠੀਕ ਹੈ ਜੀ, ਠੀਕ ਆ, ਤੀਜੇ ਸੂਏ ਸੂਈ ਆ। ਤੇ ਕਿੰਨੇ ਦਿਨ ਹੋ ਗਏ ਸੂਈ ਵੀਰ?
ਇਹਨੂੰ ਸੰਧੂ ਸਾਹਿਬ ਜੀ ਕਰੀਬ 18-19 ਦਿਨ ਹੋ ਗਏ ਸੂਈ ਨੂੰ।
ਠੀਕ ਆ ਜੀ।
ਹਾਂਜੀ, ਫੀਮੇਲ ਹੀ ਆ ਜੀ।
ਮਗਰ ਇਹਦੇ ਵੀ ਫੀਮੇਲ ਹੀ ਆ ਜੀ। ਮਗਰ ਦੋਸਤੋ ਇਸ ਦੇ ਵੀ ਕੱਟੀ ਹੈਗੀ ਆ। ਤੇ 18-19 ਦਿਨ ਵੀਰ ਨੇ ਕਹਿਤਾ ਵੀ ਹੋ ਗਿਆ ਸੂਈ ਨੂੰ। ਬੇਸ਼ੱਕ ਤੀਜਾ ਸੂਆ ਦੋਸਤੋ ਸੂਈ ਆ, ਪਰ ਜਿਹੜੀ ਦਿੱਖ ਹੈਗੀ ਆ ਦੂਜੇ ਸੂਏ ਦੀ ਲੱਗਦੀ ਆ। ਮੂੰਹ ਮੱਥਾ ਵੇਖੋ ਤੁਸੀਂ ਤੇ ਬੋਡੀ ਬਣਤਰ ਇੱਕ ਵਾਰੀ ਵੇਖ ਲਵੋ। ਤੇ ਆਹ ਲਓ ਜੀ।
ਬਹੁਤ ਹੀ ਵਧੀਆ ਪਤਲੀ ਚਮੜੀ ਦੀ ਆ, ਬਹੁਤ ਸੋਹਣਾ ਲੇਵਾ ਲੱਗਾ ਸੰਧੂ ਸਾਹਿਬ ਜੀ।
ਹਾਂਜੀ, ਆਰਡਰ ਦੀ ਕੁਆਲਿਟੀ ਵੇਖੋ।
ਲੇਵਾ ਦਾ ਇਹਨੂੰ ਆਪਾਂ ਕਹਿ ਸਕਦੇ ਹਾਂ ਕਿ ਲੱਖ ਤੋਂ ਬਾਹਰ ਵਾਲੀ ਆ, ਤੇ ਚਵਾਈ ਇੱਕ ਨੰਬਰ।
ਬਿਲਕੁਲ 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 ਸੋਹਣਾ ਆਰਡਰ ਹੈਗਾ ਦੋਸਤੋ। ਆ ਵੇਖੋ, ਤਕਰੀਬਨ ਕੋਈ ਨਾ ਕੋਈ ਪਸ਼ੂ ਦੇ ਵਿੱਚ ਖੂਬੀ ਹੁੰਦੀ ਆ, ਉਹ ਕਰਮਾਂ ਵਾਲੀ ਆ ਦੋਸਤੋ, ਜਿਹੜੀ ਇਹਦੇ ਵਿੱਚ ਆਰਡਰ ਵੱਲੋਂ ਬਹੁਤ ਜ਼ਿਆਦਾ ਖੂਬਸੂਰਤੀ ਦਿੱਤੀ ਹੋਈ ਆ।
ਬਾਕੀ ਚਮੜੀ ਲਾਈਟ ਬਹੁਤ
ਤੇ ਪਿੱਠ ਪੂੜਾ ਵੇਖੋ। ਠੀਕ ਆ। ਤੇ ਹਰਵੇਲ ਵੀਰ ਜੀ, ਇਹਨੂੰ ਖੋਲ ਕੇ ਵੀ ਨਾ ਬਾਹਰ ਆਪਾਂ ਵਿਖਾ ਦਈਏ, ਚਾਹੇ ਇੱਧਰ ਤੋੜ ਕੇ ਵਿਖਾ ਦਈਏ। ਚੁਆਈ ਹੈ ਜਿਹੜੀ ਦੋਸਤੋ, ਇਹਦੀ ਵੀ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਵੇਖਣ ਦੇ ਵਿੱਚ ਮਿਲੇਗੀ।
ਚਵਾਈ ਇਹਦੀ ਵੀ ਦਿਖਾ ਦਾਂਗੇ ਆਪਾਂ।
ਤੇ ਫੀਮੇਲ ਕਾਫ ਇੱਕ ਵਾਰੀ ਫਿਰ ਦੱਸ ਦਿੰਦੇ ਆ ਜੀ, ਮਗਰ ਫੀਮੇਲ ਕਾਫ ਆ। ਤੇ ਕੁਆਲਿਟੀ ਆਰਡਰ ਦੀ ਤੁਸੀਂ ਜ਼ਰੂਰ ਵੇਖ ਲਓ। ਸੋ ਦੋਸਤੋ ਜਿਹੜੀ ਫੀਮੇਲ ਹੈਗੀ ਆ ਕੱਟੀ ਆਪਾਂ ਛੱਡ ਦਿੱਤੀ ਆ ਮੱਝ ਦੇ ਥੱਲੇ। ਤੇ ਇੱਕ ਅੱਧੇ ਮਿੰਟ ਬਾਅਦ ਜਿਹੜਾ ਪਸਮਾ ਹੋਣ ਤੋਂ ਬਾਅਦ ਆਪਾਂ ਤੁਹਾਨੂੰ ਚੈੱਕ ਪਾਸ ਕਰਵਾ ਦੇਣੀ ਹੈ ਦੋਸਤੋ ਚਾਰੇ ਥਣਾਂ ਦੀ।
ਸੋ ਦੋਸਤੋ, ਚੁਆਈ ਜਿਹੜੀ ਹੈਗੀ ਤੁਹਾਨੂੰ ਆਪਾਂ ਕਰਕੇ ਚੈੱਕ ਪਾਸ ਕਰਾ ਦਿੰਦੇ ਆ ਜੀ। ਆ ਲਓ।
ਬਹੁਤ ਸੋਹਣਾ ਥਣ ਲੱਗਾ ਸੰਧੂ ਸਾਹਿਬ, ਚੁਆਈ ਇੱਕ ਨੰਬਰ।
11 ਕਿਲੋ ਜਿਹੜਾ ਦੁੱਧ ਆ ਤੁਹਾਨੂੰ ਬਿਲਕੁਲ ਰੈਡੀ ਮਿਲਣਾ ਇਹਦੇ ਥੱਲਿਓਂ।
10 ਤੋਂ 12, 11 ਹੋ ਸਕਦਾ, 11.5 ਹੋ ਜਾਵੇ।
ਠੀਕ ਹੈ ਜੀ। ਠੀਕ।
ਚੁਆਈ ਦਾ ਸੰਧੂ ਸਾਹਿਬ ਇੱਕ ਨੰਬਰ ਦੋਨਾਂ ਮੱਝਾਂ ਦੀ।
ਠੀਕ ਹੈ।
ਬਹੁਤ ਵਧੀਆ।
ਸੋ ਦੋਸਤੋ, ਚੰਗੇ ਪਸ਼ੂ ਆਉਂਦੇ ਇਸ ਕਿੱਲੇ ਦੇ ਉੱਪਰ ਚੰਗੇ, ਕਿਉਂਕਿ ਵੀਰ ਦੀ ਨਿਰਖ ਪਰਖ ਬਹੁਤ ਆ, ਤਸੱਲੀ ਬਹੁਤ ਆ।
ਸੰਧੂ ਸਾਹਿਬ, ਆਪਣਾ ਲਾਈਵ ਚੁਆਈ ਕਰਾਉਣ ਦਾ ਮੀਨਿੰਗ ਇਹੀ ਹੁੰਦਾ ਕਿ ਆਨਲਾਈਨ ਵੀ ਕਿਸੇ ਨੇ ਪਸ਼ੂ ਮੰਗਵਾਉਣਾ ਹੁੰਦਾ ਤਾਂ ਆਪਾਂ ਆਪਣਾ ਅਪਾਰਦਰਸ਼ੀ ਤਰੀਕੇ ਨਾਲ ਜਿਹੜੀ ਚੀਜ਼ ਆ ਦਿਖਾਈ ਜਾਵੇ।
ਹੂੰ ਹੂੰ ਬਿਲਕੁਲ ਜੀ।
ਬਾਕੀ ਆਪਣੀ ਜਿਹੜਾ ਦੁੱਧ ਆ, ਦੇਖ ਰੇਖ ਆ, ਉਹਦੇ 'ਤੇ ਡਿਪੈਂਡ ਕਰਦਾ ਸਾਂਭ ਸੰਭਾਲ 'ਤੇ।
ਬਾਕੀ ਦੋਸਤੋ, ਇਹ ਉਹਨਾਂ ਲਈ ਭੈਣ ਭਰਾਵਾਂ ਲਈ ਜ਼ਰੂਰੀ ਆ ਜਿਹੜੇ ਕਿਤੇ ਦੂਰ ਦੁਰਾਡੇ ਹੋਣ ਕਰਕੇ ਆਨਲਾਈਨ ਸੌਦਾ ਕਰਨਾ ਚਾਹੁੰਦੇ ਆ, ਆ ਨਹੀਂ ਸਕਦੇਗੇ। ਇਹ ਤਸੱਲੀ ਖਾਸ ਕਰਕੇ ਉਹਨਾਂ ਲਈ ਆ, ਪਰ ਜਿਹੜੇ ਵੀਰ ਵਿਜ਼ਿਟ ਕਰ ਸਕਦੇ ਆ, ਪਹੁੰਚ ਕਰ ਸਕਦੇ ਆ, ਉਹ ਤਸੱਲੀ ਆਪਣੀ ਆਪ ਵੀ ਕਰ ਸਕਦੇ ਨੇ।
ਉਹ ਆ ਬਾਕੀ ਸੰਧੂ ਸਾਹਿਬ, ਚੁਆਈ ਇੱਕ ਨੰਬਰ, ਚਾਰੂ ਬਹੁਤ ਜ਼ਿਆਦੀ।
ਠੀਕ ਹੈ ਜੀ।
ਜਿਹੜਾ ਪਸ਼ੂ ਜ਼ਿਆਦਾ ਚਾਰਾ ਖਾਂਦਾ ਜਾਂ ਚਰਾਈ ਕਰਦਾ, ਤਕਰੀਬਨ ਦੁੱਧ 'ਤੇ ਬਹੁਤ ਛੇਤੀ ਦਿੰਦਾ।
ਠੀਕ ਹੈ ਜੀ।
ਪਸ਼ੂ ਦੋਨਾਂ ਦਾ ਯਾਨੀ ਕਿ ਜਿਹੜਾ ਡਾਈਜੈਸ਼ਨ ਲੈਵਲ ਯਾਨੀ ਕਿ ਵਧੀਆ ਵਾ।
ਠੀਕ ਹੈ। ਬਾਕੀ ਵੀਰ ਜੀ, ਖੁਰਾਕ ਖਰੂਕ ਦੇ ਵਿੱਚ ਕੀ ਖਾ ਰਹੀ ਹੈ? ਜਿੱਦਾਂ ਪਿੱਛੋਂ ਚਾਰ ਖਾਂਦੀ ਆ ਰਹੀ ਹੈ ਜਾਂ ਮਤਲਬ ਕਈ ਨਾ?
ਨਹੀਂ ਸੰਧੂ ਸਾਹਿਬ ਜੀ, ਨਾਰਮਲ ਪੱਠੇ ਆ ਜੀ, ਹਰਿਆ ਹੀ।
ਠੀਕ ਹੈ ਜੀ।
ਤੇ ਬਾਕੀ
ਕਿਉਂਕਿ ਆਪਣੇ ਕੋਲ ਜ਼ਿਆਦਾਤਰ ਪਸ਼ੂ ਜਿਹੜੇ ਤੁਹਾਡੇ ਕੋਲ ਵੀ ਆਉਂਦੇ ਆ, ਅੱਗੇ ਤੁਹਾਨੂੰ ਪਸ਼ੂ ਨੂੰ ਵੀ ਅੱਗੋਂ ਚਾਰ ਮਿਲਦਾ ਤੇ ਪਿੱਛੋਂ ਵੀ ਕਿਹਨਾਂ ਪਸ਼ੂ ਚਾਰ ਖਾਂਦਾ ਆਉਂਦਾ, ਤੇ ਉਹਦੇ ਵਿੱਚ ਕੋਈ ਦਿੱਕਤ ਨਹੀਂ?
ਸੰਧੂ ਸਾਹਿਬ, ਚਾਰ।
ਚਵਾਈ ਆ ਆਲਮੋਸਟ ਜਿਹੜੀ ਕੰਪਲੀਟ ਹੋ ਗਈ ਆ ਦੋਸਤੋ। ਤੇ ਵੀਰ ਹਰਵੇਲ, ਤਕਰੀਬਨ ਕਿੰਨਾ ਕੁ ਮਿਲਕ ਹੋਵੇਗਾ ਹੁਣ?
ਸੰਧੂ ਸਾਹਿਬ ਜੀ, ਆਪਾਂ ਜਿਹੜਾ ਯਾਨੀ ਕਿ 10 ਪਲੱਸ ਆ।
ਹਾਂਜੀ।
11 ਵੀ ਹੋ ਸਕਦਾ, 11.5 ਵੀ ਹੋ ਸਕਦਾ, ਪਰ 10 ਤੋਂ ਬਾਹਰ ਇਸ ਟਾਈਮ ਹੈਗਾ ਇਸ ਵੇਲੇ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇੱਕ ਵਾਰੀ ਫੇਰ ਮੈਂ ਤੁਹਾਨੂੰ ਮੱਝ ਵਿਖਾ ਦਿੰਦਾ।
ਬਹੁਤ ਹੀ ਸੋਹਣੀ ਝੋਟੀ ਹੈ।
ਤੇ ਚੰਗੀ ਮੱਝ ਆ ਦੋਸਤੋ।
ਬਾਕੀ ਸੰਧੂ ਸਾਹਿਬ ਜੀ, ਜੇ ਚੰਗੀ ਸਾਂਭ ਸੰਭਾਲ ਵਾਲੇ ਬੰਦੇ ਕੋਲੇ ਚਲੀ ਜਾਵੇ ਤਾਂ ਝੋਟੀ 14 ਲੀਟਰ, 14.5 ਲੀਟਰ ਦੁੱਧ ਦੀ ਚੁਆਈ ਆਰਾਮ ਨਾਲ ਕਰਵਾਉਣੀ।
ਜੀ। ਬਿਲਕੁਲ ਠੀਕ ਹੈ ਜੀ, ਠੀਕ ਆ। ਸੋ ਦੋਸਤੋ, ਇਹ ਸੀ ਵੀਰ ਹਰਵੇਲ ਦੇ ਕੋਲ ਮੱਝ। ਰੇਟ ਰਹਿ ਗਿਆ ਦੋਸਤੋ, ਰੇਟ ਆਪਾਂ ਵੀਰ ਦੇ ਕੋਲੋਂ ਪੁੱਛ ਲੈਂਦੇ ਆ। ਸੋ ਵੀਰ, ਕੀ ਡਿਮਾਂਡ ਇਹਦੀ ਕਰ ਦਿੱਤੀ ਹੈ?
ਸੰਧੂ ਸਾਹਿਬ ਜੀ, ਇਹਦਾ ਵੀ ਆਪਾਂ 66,000 ਰੁਪਇਆ ਮੁੱਲ ਕਰਦੇ ਹਾਂ।
ਹਾਂਜੀ।
1000 ਰੁਪਇਆ ਮਾਨਤਾਨ ਕਰਾਂਗੇ, 65,000 ਰੁਪਏ ਦੀ ਵੀ ਮੱਝ ਦੇ।
ਠੀਕ ਹੈ ਜੀ, 65,000 ਦੇ ਵਿੱਚ ਦੋਸਤੋ ਤੁਹਾਨੂੰ ਇਹ ਮੱਝ ਮਿਲ ਜਾਣੀ ਆ। ਮੁੱਲ ਕਰਨ ਨੂੰ ਵੀਰ।
ਬਾਕੀ ਸੰਧੂ ਸਾਹਿਬ ਜੀ, ਸਭ ਤੋਂ ਇਸ ਟਾਈਮ ਜੈਨੂਅਲ, ਜਿੰਨਾ ਵੀ ਵੀਡੀਓ ਦੇਖੋ ਜੋ ਵੀ ਹੈ, ਸਭ ਤੋਂ ਨਾਰਮਲ ਰੇਟ ਆਪਣਾ ਜਿਹੜਾ ਚੱਲ ਰਿਹਾ ਹੈ।
ਬਿਲਕੁਲ ਬਿਲਕੁਲ।
ਹਾਂਜੀ।
ਵਾਜਬ ਰੇਟ ਆ ਦੋਸਤੋ, ਵਾਜਬ। ਇੱਥੇ ਕਹਿਣ ਨੂੰ ਕੋਈ ਆਪਾਂ ਨੂੰ ਦੋ ਕੁ ਰਾਏ ਨਹੀਂ ਹੋਵੇਗੀ, ਕਿਉਂਕਿ ਜਿਹੜਾ ਰੇਟ ਆ ਬਿਲਕੁਲ ਵਾਜਬ ਹੈਗਾ। ਕਿਉਂਕਿ ਦੋਸਤੋ ਨਾਰਮਲੀ ਆਪਾਂ ਦੇਖਦੇ ਹਾਂ ਸੋਸ਼ਲ ਨੈਟਵਰਕ ਤੇ, ਅਦਰ ਸਾਈਡ ਤੇ, ਫੇਸਬੁੱਕ ਤੇ ਬਹੁਤ ਵੱਡੇ ਰੇਟ ਦੋਸਤੋ ਤੁਹਾਨੂੰ ਵੇਖਣ ਦੇ ਵਿੱਚ ਮਿਲਣਗੇ, ਪਰ ਵੀਰ ਹਰਵੇਲ।
ਕਿਉਂਕਿ ਦੁੱਧ ਸੰਧੂ ਸਾਹਿਬ, ਭਾਵੇਂ ਲੱਖ ਲਾ ਲਓ, ਭਾਵੇਂ ਡੇਢ ਲਾ ਲਓ, ਦੋ ਲਾ ਲਓ, ਦੁੱਧ ਜਿਹੜਾ ਤਕਰੀਬਨ ਇਹੀ 10, 11, 12, 13, 14 ਇੱਥੇ ਹੀ ਤਕਰੀਬਨ ਜਿਹੜਾ ਪਸ਼ੂ ਆ ਦੇ ਦਿੰਦੇ ਨੇ।
ਬਿਲਕੁਲ, ਬਹੁਤ ਜ਼ਿਆਦਾ ਗਰਮੀ ਹੈ ਜੀ।
ਗਰਮੀ ਬਹੁਤ ਜ਼ਿਆਦਾ,
ਤਕਰੀਬਨ 11 12 ਵੀ ਦਿੱਤੀ ਜਾਵੇ ਪਸ਼ੂ ਬਹੁਤ ਆ ਦੁੱਧ ਹੈ ਜੀ।
ਹਾਂਜੀ, ਬਹੁਤ ਹੈ, ਗਰਮੀ ਬਹੁਤ ਜ਼ਿਆਦਾ ਪੈਂਦੀ ਜੀ।
ਠੀਕ ਹੈ, ਠੀਕ ਆ। ਤੇ ਹਰਵੇਲ ਵੀਰ ਜੀ, ਸੰਪਰਕ ਨੰਬਰ ਜ਼ਰੂਰ ਦੱਸ ਦਿਓ।
ਆ 99063 82025, 9906382025।
ਠੀਕ ਆ। ਸੋ ਦੋਸਤੋ, ਇਹ ਸਨ ਵੀਰ ਹਰਵੇਲ ਸਿੰਘ ਜੀ। ਸੋ ਦੋਸਤੋ, ਵੀਰ ਦਾ ਫਾਰਮ ਜਿਹੜਾ ਹੈਗਾ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ। ਹਰੀਕੇ ਪੱਤਣ ਦੋਸਤੋ, ਬਰਡ ਸੈਂਚਰੀ ਬਹੁਤੇ ਵੀਰ ਜਾਣਦੇ ਆ। ਹਰੀਕੇ ਪੱਤਣ ਤੋਂ ਜਦੋਂ ਤੁਸੀਂ ਪੱਟੀ ਮੋੜ ਵੱਲ ਆਉਂਦੇ ਦੋਸਤੋ, ਭਿੱਖੀਵਿੰਡ ਰਸਤਾ ਫੜਦੇ ਹੋ, ਪੱਟੀ ਮੋੜ ਤੋਂ ਕਿਲੋ 2 ਕਿਲੋਮੀਟਰ ਪਿੱਛੇ ਜਦੋਂ ਦੋਸਤੋ ਸੰਗਵਾਂ ਅੱਡੇ ਤੋਂ ਤੁਸੀਂ ਸੈਦੋਂ ਪਿੰਡ ਆਉਂਗੇ, ਸੈਦੋਂ ਤੋਂ ਸਿੱਧਾ ਪਿੰਡ ਜੋੜ ਸਿੰਘ ਵਾਲਾ ਤੁਸੀਂ ਪਹੁੰਚ ਸਕਦੇ ਹੋ। ਵੱਡੇ ਸਭਰਾ, ਦੁੱਬਲੀ, ਚੀਮਾ, ਬਰਵਾਲਾ ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ। ਸੋ ਮੈਪ ਤੇ ਤੁਸੀਂ ਸਰਚ ਮਾਰ ਕੇ ਵੀ ਇਸ ਥਾਂ ਦੀ ਲੋਕੇਸ਼ਨ ਜਦੋਂ ਤੁਸੀਂ ਭਰੋਗੇ ਤਾਂ ਪਿੰਡ ਜੋੜ ਸਿੰਘ ਵਾਲਾ ਤੁਸੀਂ ਬੜੇ ਆਰਾਮ ਨਾਲ ਪਹੁੰਚ ਸਕਦੇ ਹੋ। ਤੇ ਵੀਰ ਹਰਵੇਲ ਦੇ ਸੰਪਰਕ ਨੰਬਰ ਆਪਾਂ ਸਕਰੀਨ ਦੇ ਬਿਲਕੁਲ ਥੱਲੜੇ ਪਾਸੇ ਚੱਲਦੇ ਕਰ ਦਿੰਦੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਵਧੇਰੇ ਗੱਲਬਾਤ ਕਰ ਸਕਦੇ ਹੋ, ਪਸ਼ੂ ਖਰੀਦ ਸਕਦੇ ਹੋ ਦੋਸਤੋ।
ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।